ਦੇ ਨਾਮ ਤੇ ਆਪਣਾ ਉਹ ਦੱਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਬਚਿੱਤਰ ਸਿੰਘ ਪ੍ਰਚਾਰਕ ਗੁਰਦੁਆਰਾ ਸ੍ਰੀ ਚੰਨ ਕਮਲ ਸਾਹਿਬ ਮਾਛੀਵਾੜਾ ਸਾਹਿਬ ਤੋਂ ਸੋ ਅੱਜ ਅਸੀਂ ਇੱਥੇ ਪਿੰਡ ਧੁੱਲੇਵਾਲ ਪਹੁੰਚੇ ਆਂ ਜੀ ਜਿੱਥੇ ਕੁਝ ਦਿਨਾਂ ਤੋਂ ਇਹ ਖਬਰਾਂ ਮਿਲ ਰਹੀਆਂ ਅਸੀਂ ਵੀ ਪਾਣੀ ਜਿਹੜਾ ਸਤਲੁਜ ਦਾ ਪਾਣੀ ਬਹੁਤ ਚੜਿਆ ਹੋਇਆ ਸੋ ਤਕਰੀਬਨ ਪਿਛਲੇ 7-8 ਦਿਨਾਂ ਤੋਂ ਗੁਰਦੁਆਰਾ ਸ੍ਰੀ ਚੰਨ ਕਮਲ ਸਾਹਿਬ ਮਾਛੀਵਾੜਾ ਸਾਹਿਬ ਤੋਂ ਇੱਥੇ ਸੇਵਾ ਪਹੁੰਚ ਰਹੀ ਆ ਜਿਹੜੇ ਇਲਾਕੇ ਦੇ ਵੀਰ ਭੈਣ ਭਰਾ ਸਾਰੇ ਸੇਵਾ ਤੇ ਲੱਗੇ ਹੋਏ ਨੇ ਸੋ ਨਿਰੰਤਰ ਦਿਨ ਵਿੱਚ ਇੱਕ ਵਾਰ ਉਹਨਾਂ ਦੇ ਲਈ ਇੱਥੇ ਲੰਗਰ ਦੀ ਸੇਵਾ ਹੋ ਰਹੀ ਹੈ ਤੇ ਇਸ ਤੋਂ ਬਿਨਾਂ ਸਾਡੇ ਸੇਵਾਦਾਰ ਪੂਰੇ ਤਤ ਪਰਨੇ ਜਿੱਥੋਂ ਵੀ ਸਾਨੂੰ ਕੋਈ ਫੋਨ ਕਾਲ ਆਉਂਦੀ ਜਿਵੇਂ ਅੱਜ ਕੱਚੇ ਮਾਛੀ ਬੜਾ ਸਾਹਿਬ ਤੋਂ ਸਾਨੂੰ ਫੋਨ ਆਇਆ ਸੋ ਉੱਥੇ ਵੀ ਜਿਹੜੀ ਆ ਉਹ ਸੇਵਾ ਪਹੁੰਚਦੀ ਕੀਤੀ ਗਈ ਹੈ ਤੇ ਇਹਦੇ ਨਾਲ ਨਾਲ ਹੀ ਅਸੀਂ ਵੀ ਬੇਨਤੀ ਕਰਾਂਗੇ ਵੀ ਜੋ ਮਾਨਯੋਗ ਪ੍ਰਧਾਨ ਜੀ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਤੋਂ ਉਹਨਾਂ ਵੱਲੋਂ ਜੋ ਨਿਰਦੇਸ਼ਾਂ ਨਿਰਦੇਸ਼ ਹੋਏ ਨੇ ਸੋ ਜੇ ਕਿਸੇ ਨੂੰ ਕਿਸੇ ਪ੍ਰਕਾਰ ਦੀ ਵੀ ਕੋਈ ਮਦਦ ਦੀ ਲੋੜ ਹੈ ਕੋਈ ਰਾਸ਼ਨ ਦੀ ਕੋਈ ਲੰਗਰ ਦੀ ਕੋਈ ਰਹਿ ਰੈਸ਼ ਦੀ ਸੋ ਗੁਰਦੁਆਰਾ ਚਨਕ ਕਮਲ ਸਾਹਿਬ ਜੀ ਦੇ ਦਰਵਾਜ਼ੇ 24 ਘੰਟੇ ਲੋੜਵੰਦਾ ਲਈ ਤੇ ਸੰਗਤਾਂ ਲਈ ਖੁੱਲੇ ਨੇ ਆਪ ਜੀ ਉੱਥੇ ਪਹੁੰਚ ਸਕਦੇ ਹੋ ਸੰਪਰਕ ਕਰ ਸਕਦੇ ਹੋ ਸੋ ਅਰਦਾਸ ਕਰਾਂਗੇ ਮਹਾਰਾਜ ਕਿਰਪਾ ਕਰੇ ਸਰਬੱਤ ਦਾ ਭਲਾ ਕਰੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਨਾਮ ਤੇ ਆਪਣਾ ਉਹ ਤਾਂ ਦੱਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਬਚਿੱਤਰ ਸਿੰਘ ਪ੍ਰਚਾਰਕ ਗੁਰਦੁਆਰਾ ਸ੍ਰੀ ਚਨਕ ਕਮਲ ਸਾਹਿਬ ਮਾਛੀਵਾੜਾ ਸਾਹਿਬ ਤੋਂ ਸੋ ਅੱਜ ਅਸੀਂ ਇੱਥੇ ਪਿੰਡ ਧੁੱਲੇਵਾਲ ਪਹੁੰਚੇ ਆਂ ਜਿੱਥੇ ਕੁਝ ਦਿਨਾਂ ਤੋਂ ਇਹ ਖਬਰਾਂ ਮਿਲ ਰਹੀਆਂ ਸੀ ਵੀ ਪਾਣੀ ਜਿਹੜਾ ਸਤਲੁਜ ਦਾ ਪਾਣੀ ਬਹੁਤ ਚੜਿਆ ਹੋਇਆ ਸੋ ਤਕਰੀਬਨ ਪਿਛਲੇ 7-8 ਦਿਨਾਂ ਤੋਂ ਗੁਰਦੁਆਰਾ ਸ੍ਰੀ ਚੰਨ ਕਮਲ ਸਾਹਿਬ ਮਾਛੀਵਾੜਾ ਸਾਹਿਬ ਤੋਂ ਇੱਥੇ ਸੇਵਾ ਪਹੁੰਚ ਰਹੀ ਆ ਜਿਹੜੇ ਇਲਾਕੇ ਦੇ ਵੀਰ ਭੈਣ ਭਰਾ ਸਾਰੇ ਸੇਵਾ ਤੇ ਲੱਗੇ ਹੋਏ ਨੇ ਸੋ ਨਿਰੰਤਰ ਦਿਨ ਵਿੱਚ ਇੱਕ ਵਾਰ ਉਹਨਾਂ ਦੇ ਲਈ ਇੱਥੇ ਲੰਗਰ ਦੀ ਸੇਵਾ ਹੋ ਰਹੀ ਹੈ ਤੇ ਇਸ ਤੋਂ ਬਿਨਾਂ ਸਾਡੇ ਸੇਵਾਦਾਰ ਪੂਰੇ ਤਤ ਪਰਨੇ ਜਿੱਥੋਂ ਵੀ ਸਾਨੂੰ ਕੋਈ ਫੋਨ ਕਾਲ ਆਉਂਦੀ ਜਿਵੇਂ ਅੱਜ ਕੱਚੇ ਮਾਛੀ ਬੜਾ ਸਾਹਿਬ ਤੋਂ ਸਾਨੂੰ ਫੋਨ ਆਇਆ ਸੋ ਉੱਥੇ ਵੀ ਜਿਹੜੀ ਆ ਉਹ ਸੇਵਾ ਪਹੁੰਚਦੀ ਕੀਤੀ ਗਈ ਹੈ ਤੇ ਇਹਦੇ ਨਾਲ ਨਾਲ ਹੀ ਅਸੀਂ ਇਹ ਵੀ ਬੇਨਤੀ ਕਰਾਂਗੇ ਵੀ ਜੋ ਮਾਨਯੋਗ ਪ੍ਰਧਾਨ ਜੀ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਤੋਂ ਨਾਲ ਵੱਲੋਂ ਜੋ ਵਿਸ਼ੇਸ਼ਾ ਨਿਰਦੇਸ਼ ਹੋਏ ਨੇ ਸੋ ਜੇ ਕਿਸੇ ਨੂੰ ਕਿਸੇ ਪ੍ਰਕਾਰ ਦੀ ਵੀ ਕੋਈ ਮਦਦ ਦੀ ਲੋੜ ਹੈ ਕੋਈ ਰਾਸ਼ਨ ਦੀ ਕੋਈ ਲੰਗਰ ਦੀ ਕੋਈ ਰਹਿ ਰੈਸ਼ ਦੀ ਸੋ ਗੁਰਦੁਆਰਾ ਚੰਨ ਕਮਲ ਸਿੰਘ ਜੀ ਦੇ ਦਰਵਾਜ਼ੇ 24 ਘੰਟੇ ਲੋੜਵੰਦਾਲੇ ਤੇ ਸੰਗਤਾਂ ਨਹੀਂ ਖੁੱਲੇ ਨੇ ਆਪ ਜੀ ਉੱਥੇ ਪਹੁੰਚ ਸਕਦੇ ਹੋ ਸੰਪਰਕ ਕਰ ਸਕਦੇ ਹੋ ਸੋ ਅਰਦਾਸ ਕਰਾਂਗੇ ਮਹਾਰਾਜ ਕਿਰਪਾ ਕਰੇ ਸਰਬੱਤ ਦਾ ਭਲਾ ਕਰੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਪਰਨੇ ਜਿੱਥੋਂ ਵੀ ਸਾਨੂੰ ਕੋਈ ਫੋਨ ਕਾਲ ਆਉਂਦੀ ਜਿਵੇਂ ਅੱਜ ਕੱਚੇ ਮਾਛੀਵੜਾ ਸਾਹਿਬ ਤੋਂ ਸਾਨੂੰ ਫੋਨ ਆਇਆ ਸੋ ਉੱਥੇ ਵੀ ਜਿਹੜੀ ਆ ਉਹ ਸੇਵਾ ਪਹੁੰਚਦੀ ਕੀਤੀ ਗਈ ਹੈ ਇਹਦੇ ਨਾਲ ਨਾਲ ਹੀ ਅਸੀਂ ਵੀ ਬੇਨਤੀ ਕਰਾਂਗੇ ਵੀ ਜੋ ਮਾਨਯੋਗ ਪ੍ਰਧਾਨ ਜੀ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਉਹਨਾਂ ਵੱਲੋਂ ਜੋ ਵਿਦੇਸ਼ਾ ਨਿਰਦੇਸ਼ ਹੋਏ ਨੇ ਸੋ ਜੇ ਕਿਸੇ ਕਿਸੇ ਪ੍ਰਕਾਰ ਦੀ ਵੀ ਕੋਈ ਮਦਦ ਦੀ ਲੋੜ ਹੈ ਕੋਈ ਰਾਸ਼ਨ ਦੀ ਕੋਈ ਲੰਗਰ ਦੀ ਕੋਈ ਰਹਿ ਰੈਸ਼ ਦੀ ਸੋ ਗੁਰਦੁਆਰਾ ਚੰਨ ਕਮਲ ਸਿੰਘ ਜੀ ਦੇ ਦਰਵਾਜ਼ੇ 24 ਘੰਟੇ ਲੋੜਵੰਦਾਂ ਲਈ ਸੰਗਤਾਂ ਨਹੀਂ ਖੁੱਲੇ ਨੇ ਆਪ ਜੀ ਉੱਥੇ ਪਹੁੰਚ ਸਕਦੇ ਹੋ ਸੰਪਰਕ ਕਰ ਸਕਦੇ ਹੋ ਸੋ ਅਰਦਾਸ ਕਰਾਂਗੇ ਮਹਾਰਾਜ ਕਿਰਪਾ ਕਰੇ